ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi lifestyle cooking ਤੇ। ਹਰਰਾਜ ਦਾ ਥੋੜਾ ਜਿਹਾ ਬਰਥਡੇ vlog ਅੱਜ ਸਵੇਰੇ ਬਣਾਇਆ ਹੈ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦੀ ਹਾਂ। ਅੱਜ ਹੈਗਾ ਹੈ ਹਰਵਿਰਾਜ ਦਾ ਬਰਥਡੇ ਤੇ ਹਰਰਾਜ ਦਾ ਹੀ ਨਹੀਂ, ਮੇਰਾ ਵੀ ਹੈ। ਦਿਵਜੋਤ ਤਾਂ ਗੁੱਸਾ ਕਰਦਾ ਹੈ ਕਿ ਮੰਮਾ ਤੁਸੀਂ ਆਪਣੇ ਬਰਥਡੇ ਦਾ ਨਾਮ ਹੀ ਨਹੀਂ ਲੈਂਦੇ, ਸਾਰੇ ਜਣਿਆਂ ਨੂੰ ਇਹੀ ਕਹੀ ਜਾਂਦੇ ਕਿ ਹਰਰਾਜ ਦਾ ਬਰਥਡੇ ਤੁਸੀਂ ਆਪਣਾ ਵੀ ਦੱਸਿਆ ਕਰੋ। ਤੇ ਅੱਜ ਮੇਰਾ ਤੇ ਹਰਰਾਜ ਦਾ ਦੋਵਾਂ ਦਾ ਹੈਗਾ ਬਰਥਡੇ। ਸਵੇਰੇ ਆਪਾਂ ਨੇ ਛੋਟਾ ਜਿਹਾ vlog ਬਣਾਇਆ ਸੀ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦੀ ਹਾਂ।
ਨਾ ਵੱਡੇ ਤੇ ਨਾ ਮੇਰੇ ਵੱਡੇ ਤੇ ਨਾ ਮੈਨੂੰ ਵਾਲੇ ਵਾਲੇ ਸਕੂਟਰ ਚਾਹੀਦੇ ਜੋ।
ਹਾਂ। ਠੀਕ ਆ, ਕੱਲ ਸਵੇਰੇ ਦੇ ਦਾਂਗੇ।
ਹਾਂ।
ਯਾਰ ਹੋਰ ਕੋਈ ਲਿਆ।
ਠੀਕ ਆ।
ਉੱਠ ਕੇ।
ਹਾਂਜੀ, ਠੀਕ ਆ, ਪਾਰਲੇ ਜੀ ਲੈਣੇ ਹੈਰੀ ਨੇ, ਠੀਕ ਆ, ਦੇ ਦਾਂਗੇ।
ਪਾਰਲੇ ਜੀ। ਮੈਨੂੰ ਫਿਰ ਦਸ ਰੁਪਏ ਦੇ।
ਕਿੰਨੇ ਪੈਕੇਟ ਚਾਹੀਦੇ ਆ?
ਹਾਂ।
ਕਿੰਨੇ ਪੈਕੇਟ ਚਾਹੀਦੇ ਆ?
ਦਸ।
ਦਸ,
ਹਾਏ।
ਨਾ ਨਾ, ਇੱਕ ਦੋ, one two three four five six seven eight nine ten eleven twelve thirteen fourteen sixteen seventeen eighteen nineteen twenty twenty one twenty two twenty three twenty four twenty five twenty
ਠੀਕ ਆ। ਹਾਂ। bus. bus. ਓ
ਪੈਸੇ ਦੋ, ਚਲੋ।
six twenty seven twenty eight twenty nine
ਐਨੇ ਨਹੀਂ, ਐਨੇ ਨਹੀਂ, ਐਨੇ ਨਹੀਂ, ਥੋੜੇ।
Two two packet.
twenty nine twenty
ਹਾਂ, to packet ਮਿਲਣਗੇ ਤੁਹਾਨੂੰ, ਟੂ ਪੈਕੇਟ।
twenty
ਚਲੋ ਠੀਕ ਆ, ਸੌਂ ਜਾਓ ਫਿਰ, ਤੁਹਾਨੂੰ ਅਸੀਂ ਸਵੇਰੇ ਹੈਪੀ ਬਰਥਡੇ ਕਵਾਂਗੇ, ਠੀਕ ਆ?
twenty one twenty
ਪੌਣੇ ਦਸ ਦਾ ਟਾਈਮ ਹੋ ਗਿਆ ਏ। ਹੈਪੀ ਬਰਥਡੇ ਹੈਰੀ, ਹੁਣੇ ਹੀ।
ਹੁਣ ਥੋੜਾ ਮੰਨੀ ਨਹੀਂ ਆਣੀ, ਮੰਨੀ ਨਹੀਂ।
ਕੱਲ ਦੁਪਹਿਰੇ, ਕੱਲ ਦੁਪਹਿਰੇ ਇੱਕ ਵਜੇ ਮੇਰਾ ਤੇ ਹੈਰੀ ਦਾ ਹੈਪੀ ਬਰਥਡੇ ਕੱਲ ਦੁਪਹਿਰ ਦੇ ਇੱਕ ਵਜੇ ਰੱਖਾਂਗੇ।
ਮੈਂ ਸਕੂਲ ਜਾਣਾ, ਮੈਂ ਸਕੂਲ ਜਾਣਾ ਨਾ।
ਹਾਂਜੀ। ਹਾਂਜੀ,
ਬਾਹਰ ਦਾ ਬਰਥਡੇ ਕਦੋਂ ਹੋਇਆ ਸੀ?
ਇੱਕ ਵਜੇ ਦੁਪਹਿਰੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi lifestyle cooking ਤੇ। ਅੱਜ ਹੈਗਾ ਏ ਹਰਵਿਰਾਜ ਦਾ ਬਰਥਡੇ। ਹਰਵਿਰਾਜ ਦਾ ਨਹੀਂ ਆ, ਮੇਰਾ ਵੀ ਹੈ, ਮੈਨੂੰ ਆਪਣਾ ਯਾਦ ਹੀ ਭੁੱਲ ਜਾਂਦਾ ਏ। ਤੇ ਆਪਾਂ ਠਾਉਣੇ ਆ ਹਰਵਿਰਾਜ ਨੂੰ। ਇੰਨਾ ਚਾਅ ਸੀ ਨਾ, ਚਾਰ ਪੰਜ ਦਿਨ ਤੋਂ ਕਹਿੰਦਾ ਸੀ ਮੰਮਾ ਵਨ ਡੇ ਹੋ ਗਿਆ, ਟੂ ਡੇ ਹੋ ਗਿਆ, ਗਿਆਰਾਂ ਤਰੀਕ ਤੋਂ ਹੀ ਲਾਈਟ ਔਨ ਕਰਿਓ। ਅੱਜ ਜਿਹੜਾ ਅਖੀਰ ਪੰਦਰਾਂ ਡੇ ਆ ਗਿਆ ਏ, ਫਾਈਵ ਡੇ ਬੋਲਦਾ।
Happy birthday to you.
Happy birthday to you, happy birthday to you.
Birthday to you.
ਚਾਹ ਪੀ ਲਓ, ਚਾਹ ਪੀ ਲਓ ਤੁਸੀਂ। Happy birthday, thank you ਬੋਲ ਦੋ।
ਦੋਵਾਂ ਨੂੰ happy birthday to you.
Thank you.
You.
ਮੇਰਾ ਵੀ ਹੈਪੀ ਬਰਥਡੇ, ਮੈਨੂੰ ਵੀ ਬੋਲ ਦੋ,
ਮੰਮਾ ਦਾ ਵੀ ਹੈਪੀ ਬਰਥਡੇ ਅੱਜ।
ਬੋਲ ਦੋ ਹੈਪੀ ਬਰਥਡੇ ਮੰਮਾ ਨੂੰ।
Happy birthday.
Thank you. ਤੁਸੀਂ ਚਾਹ ਪੀ ਲਓ, ਫਿਰ ਤਿਆਰ ਹੁੰਨੇ ਆਪਾਂ ਸਕੂਲ ਵਾਸਤੇ।
Happy birthday.
ਹਾਂਜੀ।
ਉੱਪਰ ਲੈ ਤੁਹਾਰੇ ਬਿਸਕੁਟ ਦੇਣਾ ਹੈ।
ਹਾਂਜੀ, ਦੇਣਾ ਹੈ ਤੇ।
ਠੀਕ ਆ।
ਹਾਂਜੀ, ਠੀਕ ਆ, ਤੁਸੀਂ ਪੀ ਲਓ ਚਾਹ, ਫਿਰ ਤਦ ਤੱਕ ਤੁਹਾਡੇ ਵਾਸਤੇ ਕਿਚਨ ਦੇ ਵਿੱਚ ਨਾ ਰੋਟੀ ਬਣਾ ਲਾਂ, ਠੀਕ ਆ? ਠੀਕ ਆ। ਓ ਮੇਰੇ ਪੁੱਤ ਨੂੰ ਖਾਂਸੀ ਬੜੀ ਹੋਈ ਪਈ ਆ।
ਕੀ ਆ?
ਡਾਇਨਾਸੌਰ ਵਾਲੇ ਕੱਪੜੇ ਪਾਉਣੇ ਅੱਜ।
ਰੋਜ਼ ਰੋਜ਼ ਸਕੂਲੇ ਲੈ ਕੇ ਜਾਣੇ।
ਹਾਂਜੀ। ਹਾਂਜੀ, ਉੱਠ ਕੇ ਦੇਖੋ ਇੱਕ ਹੋਰ ਚੀਜ਼, ਸਰਪ੍ਰਾਈਜ਼।
ਥਨ ਥਨ ਥਨ, ਆਹ ਵਾਲੇ ਸ਼ੂਜ਼ ਪਾਉਣੇ ਹੈਰੀ ਨੇ। Happy happy.
ਇੱਕ ਹੋਰ।
ਇੱਕ ਹੋਰ ਹੈਗਾ ਏ।
ਕਿਸੇ
ਹਾਂ, ਸੋਹਣਾ।
ਦਾਦੂ ਨੂੰ ਵੀ ਦੇਣਾ, ਦਾਦੂ ਨੂੰ ਵੀ ਦੇਣਾ ਫਿਰ ਖਾਣ ਨੂੰ।
ਮੰਮਾ ਦਾ ਵੀ।
ਨਾ ਜਦੋਂ ਨਾ ਮੈਂ ਠੀਕ ਹੋਊਗਾ ਨਾ, ਫਿਰ ਮੈਂ ਆਊਂਗਾ ਤੇ ਫਿਰ ਪੀਜ਼ਾ ਲੈ ਆਇਓ, ਠੀਕ ਆ?
ਹੂੰ। ਹੂੰ, ਮੈਂ ਤੇਥੋਂ ਮੰਗਣਾ, ਤੂੰ ਮੈਨੂੰ ਥੋੜ੍ਹਾ ਦੇਈ ਜਾਂਦਾ। ਦਾਦਾ ਨੇ ਇਹ ਤੂੰ ਮੈਨੂੰ ਦੇਣੀ ਖਾਣ ਨੂੰ। ਹੂੰ? ਦਾਦਾ ਨੇ ਮੈਨੂੰ ਨਹੀਂ ਖਾਣ ਨੂੰ।
ਦਾਦੂ ਨੂੰ ਦੇਣਾ ਪੀਜ਼ਾ?
ਦਾਦਾ ਨੇ ਨਾ।
ਉਹਨੂੰ ਸਮਝ ਉਹਨੂੰ ਉਹਨੂੰ ਸਮਝ ਨਹੀਂ ਆਉਂਦੀ ਨਹੀਂ ਵੀ ਲਿਆਉਣਾ ਕਿੱਦਾਂ ਏ।
ਜੇ ਪੀਜ਼ਾ ਲਾਉਣਾ ਤਾਂ ਦਾਦੂ ਨੂੰ ਦੇਣਾ ਵਾ, ਮੈਨੂੰ ਦੇਏਗਾ?
ਹਾਂ।
ਕਿੰਨਾ ਸਾਰਾ ਹੀ?
ਨਾ, ਸਾਰਾ ਨਹੀਂ।
ਹਾਂ।
ਏਦਾਂ।
ਕਿੰਨਾ?
ਏਦਾਂ ਏਦਾਂ ਕੱਟ ਕੇ।
ਚੰਗਾ।
ਏਦਾਂ ਦੇਣਾ।
ਚੰਗਾ, ਜਾ ਸ਼ੁਲੇ ਫਿਰ।
ਐਪਲ ਖਾਣਗੇ। ਇਹ ਤੁਹਾਡੇ ਵਾਸਤੇ ਮੰਮਾ ਨੇ ਐਪਲ ਪਾਏ ਆ। ਇਹ ਤੁਹਾਡੇ ਵਾਸਤੇ, ਹਾਂਜੀ, ਬਨਾਨਾ ਫਰਾਈਜ਼ ਪਾਏ ਆ।
ਛੋਟੇ ਛੋਟੇ।
ਇਹ ਤੁਹਾਡੇ ਵਾਸਤੇ ਸੇਵੀਆਂ ਪਾਈਆਂ ਏ। ਪਸੰਦ ਆ? ਇਹਦੇ ਵਿੱਚ ਕੜੀ ਤੇ ਰੋਟੀ।
ਕੜੀ ਖਾਣੀ।
ਕੜੀ ਖਾਣਾ ਫਿਰ। ਕੜੀ ਤੇ ਤੁਸੀਂ ਕਹਿੰਦੇ ਹੁੰਦੇ ਮੈਨੂੰ ਸਵਾਦ ਲੱਗਦੀ ਆ।
ਨਹੀਂ ਸਵਾਦ ਲੱਗਦੀ।
ਹੂੰ।
ਹੁਣ ਇਹਨੂੰ ਨਿਕਾਲ ਦੋ।
ਠੀਕ ਆ, ਬਾਹਰ ਜਾਓ, ਵੇਖੋ ਭਾਜੀ ਕੀ ਕਰਦੇ ਆ। ਆ ਭਾਜੀ ਨੂੰ ਆ ਭਾਜੀ ਨੂੰ ਸੇਵੀਆਂ ਦੇ ਦਿਓ।
ਛੇਤੀ ਛੇਤੀ ਬੋਤਲ ਐਕਸਚੇਂਜ ਕਰੋ।
ਆ ਲਓ, ਬੋਤਲ ਭਰ ਕੇ ਰੱਖੀ ਬਾਹਰ ਕਰ ਲਓ।
ਕੜੀ ਆ।
ਹਾਂਜੀ, ਇੱਕ ਚੀਜ਼ ਦਊਂਗੀ ਹੋਰ। ਖੋਲ ਦੋ, ਪੂਰਾ ਖੋਲ।
ਖੋਲਦਾ।
ਹਾਂ, ਖੋਲ ਨਾ ਹੱਥ ਨਾਲ, ਮੇਰੇ ਹੱਥ ਨਹੀਂ ਵਿਹਲੇ। ਜ਼ੋਰ ਦੀ ਖੋਲੋ ਧੱਕਾ ਮਾਰ ਕੇ।
ਆ ਕੀ ਬਿਸਕੁਟ?
ਹਾਂਜੀ।
ਦੁੱਧ ਵਾਲੀ।
ਹੂੰ।
ਦੁੱਧ ਵਾਲੀ ਪਈ ਆ ਪਾ ਲੈ ਜੀ।
ਇਹ ਸਾਰੇ ਹੈਰੀ ਨੇ ਲੈ ਕੇ ਜਾਣਾ ਸਕੂਲ।
ਮੰਮਾ, ਮੈਡਮਾਂ ਨੂੰ ਇੰਨੀਆਂ ਪੂਰੀਆਂ ਆ ਜਾਣਗੀਆਂ।
ਹੋਰ ਆ ਜਾਣਗੇ ਤੇ ਵਾਧੂ ਆ।
ਹਾਂ। ਕਿੰਨੇ ਦਾ ਹੋ ਗਿਆ?
ਚੌਵੀ।
ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ ਸਾਡੇ ਅੱਗਿਓਂ ਤਾਂ ਲੰਘ, ਸਾਡੀ ਉਮਰ ਵੀ ਤੈਨੂੰ ਲੱਗ ਜੇ।
ਤੇ ਹੁਣ ਹੋ ਗਿਆ ਏ ਦੋ ਵਜੇ ਦਾ ਟਾਈਮ, ਬੱਚੇ ਛੁੱਟੀ ਹੋ ਕੇ ਸਕੂਲੋਂ ਆਉਣ ਵਾਲੇ ਆ ਤੇ ਛੁੱਟੀ ਹੋਣ ਵਾਲੀ ਉਹਨਾਂ ਨੂੰ ਤੇ ਆ ਹੀ ਜਾਣਗੇ। ਤੇ ਮੈਂ ਸੋਚਿਆ ਸੀ ਕਿ ਮੈਂ ਪਾਠ ਰੱਖਣਾ ਏ, ਮੈਂ ਕੱਲ੍ਹ ਵੀ ਸੋਚਿਆ ਰੱਖਿਆ ਰੱਖਣਾ, ਅੱਜ ਵੀ ਸੋਚਿਆ ਰੱਖਣਾ ਏ ਤੇ ਰੋਜ਼ ਹੀ ਲੇਟ ਹੋ ਜਾਂਦੀ। ਕੱਲ੍ਹ ਵੀ ਮੈਂ ਸੋਚਿਆ ਬਾਰਾਂ ਵੱਜ ਗਏ, ਕਿੰਨਿਆਂ ਦਿਨਾਂ ਤੋਂ ਮਤਲਬ ਇੱਦਾਂ ਹੀ ਚੱਲ ਰਿਹਾ ਮੇਰੇ ਨਾਲ ਕਿ ਬਾਰਾਂ ਵੱਜ ਗਏ ਆ, ਹੁਣ ਨਹੀਂ ਰੱਖਣਾ, ਹੁਣ ਨਹੀਂ ਰੱਖਣਾ। ਪਰ ਮੈਂ ਅੱਜ ਸੋਚਿਆ ਜਿਹੜਾ ਹੁੰਦਾ ਹੀ ਸਹਿਜ ਪਾਠ ਆ ਹੈ ਨਾ, ਉਹਦੀ ਕੋਈ ਬੰਦਿਸ਼ ਨਹੀਂ ਹੋਣੀ ਚਾਹੀਦੀ। ਤੇ ਇੱਦਾਂ ਕਰਦਿਆਂ ਕਰਦਿਆਂ ਰੋਜ਼ ਦਿਨ ਨਿਕਲਦੇ ਜਾਂਦੇ ਨੇ। ਤੇ ਮੈਂ ਜਿਹੜਾ ਉਹ ਕੜਾਹ ਬਣਾ ਕੇ ਹੁਣ ਪਰ ਜਿਹੜਾ ਉਹ ਪਾਠ ਰੱਖ ਹੀ ਲੈਣੀ। ਵੈਸੇ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਰੱਖਣਾ ਚਾਹੀਦਾ ਹੈ, ਪਰ ਜਿਹੜਾ ਉਹ ਵੀ ਜਾਣਾ ਪਤਾ ਨਹੀਂ ਕਦੋਂ ਜਾਇਆ ਜਾਵੇ ਨਾ ਜਾਇਆ ਜਾਵੇ, ਇਸ ਚੱਕਰ ਦੇ ਵਿੱਚ ਰੋਜ਼ ਰੋਜ਼ ਅੱਗੇ ਦੀ ਅੱਗੇ ਪਈ ਜਾਂਦਾ ਹੈ। ਤੇ ਅੱਜ ਮੈਂ ਕਿਹਾ ਆਪਾਂ ਥੋੜ੍ਹਾ ਜਿਹਾ ਪ੍ਰਸ਼ਾਦ ਬਣਾ ਕੇ, ਨਾਲੇ ਹੈਰੀ ਦਾ ਬਰਥਡੇ ਆ ਤੇ ਨਾਲੇ ਜਿਹੜਾ ਆਪਾਂ ਪਾਠ ਰੱਖਾ ਰੱਖ ਲੈਂਦੇ ਹਾਂ। ਕੁਛ ਜਿਹੜਾ ਇਹ ਸਪੈਸ਼ਲ ਦਿਨ ਤੇ ਸਪੈਸ਼ਲ ਹੋਣਾ ਚਾਹੀਦਾ ਹੈ ਤੇ ਆਪਾਂ ਸਪੈਸ਼ਲ ਜਿਹੜਾ ਹੈ ਉਹ ਪਾਠ ਕਰਾਂਗੇ, ਕਿਉਂਕਿ ਇਸ ਵਾਰ ਜਿਹੜਾ ਹੈ ਆਪਾਂ ਨੇ ਬਰਥਡੇ ਸੈਲੀਬ੍ਰੇਸ਼ਨ ਨਹੀਂ ਕਰਨਾ। ਤੁਹਾਨੂੰ ਪਤਾ ਹੀ ਆ ਕਿ ਉਹ ਕਿਉਂ ਨਹੀਂ ਕਰਨਾ। ਤੇ ਚਲੋ ਥੋੜ੍ਹਾ ਜਿਹਾ ਪ੍ਰਸ਼ਾਦ ਬਣਾ ਕੇ ਆਪਾਂ ਚਲੋ ਵਾਹਿਗੁਰੂ ਦਾ ਨਾਮ ਤੇ ਲੈ ਸਕਦੇ ਹਾਂ ਨਾ, ਹੈ ਨਾ। ਤੇ ਓ ਮਾਈ ਗੋਡ, ਫੋਨ ਨਹੀਂ ਰੁਕਣ ਦਿਆ। ਤੇ ਜਿਵੇਂ ਕੋਈ ਡੈਕੋਰੇਸ਼ਨ ਕਰਨੀ ਜਾਂ ਇੱਦਾਂ, ਇਹ ਚੀਜ਼ਾਂ ਨਹੀਂ ਕਰਾਂਗੇ ਆਪਾਂ ਇਸ ਵਾਰ। ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਿਆਦਾ ਔਖਾ। ਉਹ ਸਵੇਰੇ ਤੁਰਨ ਲੱਗਾ ਵੀ ਕਹੀ ਜਾਂਦਾ, ਮੇਰੇ ਵਾਸਤੇ ਪੀਜ਼ਾ ਲੈ ਆਇਓ, ਪੀਜ਼ਾ ਲੈ ਆਇਓ, ਮੇਰੇ ਵਾਸਤੇ ਆਹ ਲਿਆਇਓ, ਸਮੋਸੇ ਲਿਆਇਓ, ਕੇਕ ਲਿਆਇਓ, ਮੇਰੇ ਵਾਸਤੇ ਡੈਕੋਰੇਸ਼ਨ ਮੰਮਾ ਕਰਿਓ ਆਉਂਦਿਆਂ ਨੂੰ, ਇੱਦਾਂ ਕਰਿਓ, ਉੱਦਾਂ ਕਰਿਓ। ਪਰ ਬੱਚਿਆਂ ਨੂੰ ਸਮਝਾਉਣਾ ਬਹੁਤ ਮੁਸ਼ਕਿਲ ਹੁੰਦਾ ਏ ਕਿ ਕਿਉਂਕਿ ਉਹ ਬੱਚੇ ਆ, ਉਹ ਇਹ ਚੀਜ਼ ਨੂੰ ਸਮਝਦੇ ਨਹੀਂ ਆ। ਆਪਾਂ ਨੂੰ ਤੇ ਪਤਾ ਹੈ ਨਾ ਸਾਰਾ, ਪਰ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਪ੍ਰਸ਼ਾਦ ਬਣਾਵਾਂਗੇ ਆਪਾਂ ਆਟੇ ਦਾ। ਆਪਣਾ ਪ੍ਰਸ਼ਾਦ ਦੋ ਮਿੰਟਾਂ ਵਿੱਚ ਰੈਡੀ ਹੋ ਗਿਆ ਏ ਆਟੇ ਦਾ। ਹੁਣ ਆਪਾਂ ਇੱਕ ਕਟੋਰੀ 'ਚ ਪਾ ਕੇ ਪਾਠ ਕਰਕੇ ਫੇਰ ਮਿਲਦੇ ਹਾਂ ਜੀ। ਆਪਾਂ ਨੇ ਸਹਿਜ ਪਾਠ ਰੱਖ ਲਿਆ ਏ। ਪ੍ਰਸ਼ਾਦ ਮੈਂ ਸੋਚਿਆ ਆਪ ਹੀ ਕੀ ਖਾਵਾਂ, ਬੱਚੇ ਆ ਜਾਣਗੇ ਤੇ ਫੇਰ ਹੀ ਖਾਊਂਗੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਆਪਣਾ ਸਹਿਜ ਪਾਠ ਆ ਉਹ ਸੰਪੂਰਨ ਹੋਵੇ, ਵਾਹਿਗੁਰੂ ਦਾ ਮਿਹਰ ਭਰਿਆ ਹੱਥ ਆਪਣੇ ਸਿਰ ਤੇ ਹੋਵੇ। ਤੇ ਹੁਣ ਹੈ ਬੱਚਿਆਂ ਦੀ ਉਡੀਕ ਹੀ, ਆ ਜਾਣਗੇ ਪੰਜਾਂ ਛੇਆਂ ਮਿੰਟਾਂ ਤੱਕ। ਤੇ ਮੈਂ ਕਿਹਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਮੈਂ ਚਾਹ ਬਣਾ ਕੇ ਰੱਖ ਲੈਣੀ ਉਹਨਾਂ ਵਾਸਤੇ। ਇਹ ਪਾਪਾ ਨੇ ਭੇਜਿਆ ਏ ਪੀਜ਼ਾ, ਮੈਂ ਤੇ ਸੋਚਿਆ ਸੀ ਬਰਗਰ। ਹੈਰੀ ਦੀਆਂ ਅੱਖਾਂ ਬੰਦ ਕਰ ਦਿਵਜੋਤ। ਇਹ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼, ਸਰਪ੍ਰਾਈਜ਼।
ਪੀਜ਼ਾ।
ਪੀਜ਼ਾ ਲੈਂਦਾ
ਹਾਂ, ਪਾਪਾ ਲੈ ਕੇ ਆਏ ਸੀ।
ਕਿੱਥੋਂ ਮੰਗਾ ਕੇ?
ਹੈ
ਪਾਪਾ ਨੇ, ਹਾਂਜੀ, ਮੰਗਾ ਕੇ
ਪੀਜ਼ਾ, ਪੀਜ਼ਾ।
ਪੀਜ਼ਾ।
ਮੰਮਾ ਕੱਢ ਦੇ, ਅੜੀ ਨਹੀਂ ਖਾਣੀ।
ਹੈਰੀ ਨੂੰ ਪਸੰਦ ਆ?
ਆਮ ਖਾਈ
ਦੇਖੋ, ਹਾਂ, ਦੋਨੋਂ, ਹਾਂਜੀ, ਸਾਰੇ ਹੈਰੀ ਵਾਸਤੇ।
ਖਾਣ ਦੋਨੋਂ ਸਾਰੇ ਹੀ ਹਮ ਲੈ ਕੇ ਆਏ।
ਹੋ ਕੀ ਬੋਲੇ ਭਾਜੀ ਨੂੰ ਫੇਰ ਦੱਸੋ।
ਸਾਰੇ ਪੀਜ਼ਾ ਲੈ ਕੇ ਆਏ ਆ।
ਹਾਂਜੀ, ਅੰਦਰ ਸ਼ੂਜ਼ ਲੈ ਕੇ ਨਾ ਜਾਇਓ। ਯਾ ਦਾਦੂ ਜੀ ਵੱਲੋਂ, ਦਾਦੂ ਵੱਲੋਂ, ਦਾਦੂ ਜੀ ਪੱਟੀਓ ਲੈ ਕੇ ਆਏ ਹੈਰੀ ਵਾਸਤੇ।
ਅੱਧਾ ਦੂਜੀ ਵੱਲੋਂ।
ਦਾਦੂ ਜੀ ਨੂੰ thank you ਬੋਲ ਦੋ।
ਆ ਸਵਾਦ ਲੱਗਦੇ।
ਹਾਂਜੀ, ਸੀਲ ਦੀਆਂ ਪਿੰਨੀਆਂ, ਸੀਲ ਦੀਆਂ ਪਿੰਨੀਆਂ ਦਾਦੂ ਜੀ ਲੈ ਕੇ ਆਏ, ਪਾਰਲੇ ਜੀ ਬਿਸਕਿਟ ਲੈ ਕੇ ਆਏ।
ਦਾਦੂ ਆ ਗਏ। ਓਹ ਵਾਓ,
ਯਾ ਹਾਂਜੀ, ਚਾਕਲੇਟ ਵਾਲੇ ਲੈ ਕੇ ਆਏ, ਫਿਫਟੀ ਫਿਫਟੀ ਲੈ ਕੇ ਆਏ, ਕਿੰਨਾ ਕੁਝ ਲੈ ਕੇ ਆਏ ਦਾਦੂ ਜੀ ਹੈਰੀ ਵਾਸਤੇ।
ਆ ਤੇ ਮੈਂ ਖਾਦੇ ਗੁੱਲੇ। ਮੈਂ ਤੇ ਆ ਵਾਲਾ ਵੇਖਿਆ।
ਹੂੰ ਕਿ ਕਿੰਨਾ ਕੁਝ ਲੈ ਕੇ ਆਏ ਤੁਹਾਡੇ ਵਾਸਤੇ।
ਤਿੰਨ ਲੈ ਕੇ ਆਏ, ਇੱਕ, ਦੋ, ਤਿੰਨ, ਚਾਰ, ਇੱਕ ਵਾਰ ਪੀਜ਼ਾ ਲੈ ਕੇ ਆਇਆ।
ਪੰਜ। ਜਦੋਂ ਦਿਵਜ ਹੈਰੀ ਸਕੂਲੋਂ ਆਇਆ ਨਾ ਤੇ ਆਉਂਦੇ ਸਾਰ ਪੁੱਛਿਆ, ਮੰਮਾ ਪੀਜ਼ਾ ਲੈ ਕੇ ਆਏ? ਮੈਂ ਕਿਹਾ ਨਹੀਂ, ਤੇ ਆਉਂਦੇ ਹੀ ਰੋਣ ਵਾਲਾ ਮੂੰਹ ਬਣਾ ਲਿਆ ਸੀ। ਪਰ ਬਾਅਦ ਵਿੱਚ ਪੀਜ਼ਾ ਦੇਖ ਕੇ ਖੁਸ਼ ਹੋਏ। ਪਾਪਾ ਨੇ ਸਰਪ੍ਰਾਈਜ਼ ਹੀ ਆਰਡਰ ਕਰ ਦਿੱਤਾ ਹੈ। ਡੈਡ ਨੂੰ ਮੈਂ ਫੋਨ ਕੀਤਾ, ਕਹਿੰਦੇ ਨਹੀਂ ਮੈਨੂੰ ਤਾਂ ਬਹੁਤ ਜ਼ਿਆਦਾ ਮੈਂ ਲੇਟ ਹੋ ਜਾਣਾ ਹੈ ਤੇ ਤੁਸੀਂ ਆਪਣਾ ਜਿਹੜਾ ਇਹ ਕਰ ਲਓ, ਬਾਕੀ ਰਾਤ ਨੂੰ ਮਨਾ ਲਾਂਗੇ। ਮੈਂ ਕਿਹਾ ਡੈਡ ਜੀ ਆਪਾਂ ਬਰਥਡੇ ਨਹੀਂ ਮਨਾਉਣਾ, ਬਸ ਪੀਜ਼ਾ ਲਿਆਂਦਾ ਹੈ, ਬੱਚਿਆਂ ਨੂੰ ਖਵਾ ਦੇਣੇ, ਨਾਲੇ ਤੁਸੀਂ ਆ ਕੇ ਖਾ ਲਿਓ। ਕਹਿੰਦੇ ਠੀਕ ਆ। ਦਾਦੂ ਉਹਨਾਂ ਵਾਸਤੇ ਰੱਖ ਲਈਏ। ਹੈਰੀ ਪਿੱਛੇ ਹੋਵੋ ਥੋੜਾ ਜਿਹਾ।
ਦਾਦੂ,
ਇਹ ਹੈਰੀ ਦੇ ਦਾਦੂ ਜੀ ਲੈ ਕੇ ਆਏ ਆ ਹੈਰੀ ਵਾਸਤੇ, ਇਹ ਵੀ ਸਰਪ੍ਰਾਈਜ਼ ਸੀ। ਤੇ ਇਹ ਆਪਾਂ
ਮੈਂ ਤੇ ਆਪ ਆਪਾਂ ਸਾਰੇ ਖਾਵਾਂਗੇ।
ਹਾਂ ਇੱਕ ਦਾਦੂ ਉਹਨਾਂ ਵਾਸਤੇ ਰੱਖ ਲਈ, ਕੋਈ ਨਹੀਂ ਰਾਤ ਨੂੰ ਖਾ ਲਿਓ ਤੁਸੀਂ ਫੇਰ ਉਹਨਾਂ ਨਾਲ, ਹੁਣ ਉਹ ਤੁਸੀਂ ਖਾ ਲਓ ਨਾ।
ਮੰਮਾ ਜੀ,
ਹਾਂਜੀ, ਫਿਰ ਓਵਨ 'ਚ ਗਰਮ ਕਰ ਦਾਂਗੇ ਡੈਡੀ ਉਹਨਾਂ ਨੂੰ ਰਾਤ ਨੂੰ, ਇਦਾਂ ਰੱਖ ਲੈਂਦੇ ਆ ਕਿਉਂਕਿ ਡੈਡੀ ਹੁਣੀ ਕਹਿੰਦੇ ਰਾਤ ਆਉਣਾ ਆਪਾਂ ਨੇ ਹਨੇਰੇ ਸਾਢੇ ਅੱਠ ਵੱਜ ਹੀ ਜਾਣੇ ਡੈਡੀ ਨੂੰ, ਅੱਜ ਕਿਤੇ ਗਏ ਆ ਉਹ।
ਮੈਂ ਸਾਡੀ ਕੱਲ ਟ੍ਰਿਪ ਵੀ ਜਾਣੀ ਹੈ। ਮਾਜੀ, ਸਾਡੀ ਕੱਲ
ਚ ਕੱਢਤੀ ਹੈਰੀ ਨੇ।
ਆ ਆ ਆ ਜਿਹੜਾ ਕਾਲਾ ਕਾਲਾ ਏ।
ਇਹ ਮਿਰਚ ਨਹੀਂ, ਇਹ ਸੌਸ ਆ। ਹਾਂ ਆ ਲੈ। ਹੂੰ ਹੂੰ
ਮੈਨੂੰ ਚਾਹੀ ਬੜਾ ਸਮਝ ਜਾਂਦਾ।
ਕਾਹਦਾ?
ਟ੍ਰਿਪ ਜਾਣੀ ਕੱਲ।
ਉੱਠ ਕੇ
ਹੂੰ।
ਮੈਂ ਉੱਠ ਕੇ ਨਾ ਟ੍ਰਿਪ ਤੇ ਜਾਣਾ ਏ।
ਤੁਸੀਂ ਥੋੜਾ ਜਾਣਾ ਵਾ।
ਮੈਂ ਵੀ ਜਾਣਾ ਏ। ਮੈਮ ਨੇ ਆਖਿਆ ਅੱਜ।
ਹੈਰੀ ਨੇ ਵੀ ਜਾਣਾ ਇਹ ਗੱਲ,
ਹੈ ਨਹੀਂ ਜਾਣਾ।
ਹੈਰੀ ਦਾ ਵੀ ਟ੍ਰਿਪ ਆ। ਹੈਪੀ ਬਰਥਡੇ ਟੂ you. ਹੈ ਕਿੰਨੇ ਦਿਨਾਂ ਦਾ ਬਰਥਡੇ ਵੇਟ ਕਰਨ ਡਿਆ, ਜੇ ਅਸੀਂ ਬੋਲਦੇ ਆ ਤੇ ਹੁਣ ਏਦਾਂ ਕਹਿੰਦਾ ਏ। Day to you, happy birthday to you. ਸਾਰੇ ਜਾਣੇ ਵਿਸ਼ੇਸ ਕਰਨ ਡਏ ਆ ਤੇ ਹੁਣ ਵਿਸ਼ੇਸ ਵੀ ਨਹੀਂ ਲੈਂਦਾ। ਹੁਣ ਮੈਂ ਕਿਹਾ ਰੋਜ਼ ਬਰਥਡੇ ਬਰਥਡੇ ਕਰਦਾ ਸੀ, ਅੱਜ ਬਰਥਡੇ ਨਿਕਲ ਗਿਆ, ਚਲੋ ਹੁਣ ਇਹ ਪੁਰਾਣੇ ਕੱਪੜੇ ਪਾ ਤੇ ਬਰਥਡੇ ਹੋ ਗਿਆ ਸਾਡਾ।
ਮੇਰਾ ਕੰਗਾ।
ਚਾਚੀ ਨੂੰ ਚੀਜੀ ਲਿਆ ਕੇ ਦੇ, ਨਾਲੇ ਬੀਜੀ ਨੂੰ ਦੇ ਚੀਜੀ। ਗੰਦਿਆ ਪੀ ਲੋ ਡੈਡੀ ਜੀ ਚਾਹ, ਠੰਡੀ ਨਾ ਹੋ ਜੇ। ਚਲੋ ਚਲੋ ਬਲੂੰਗੇ ਨੂੰ ਦੁੱਧ ਪਿਆਉਣ ਚੱਲੀਏ ਆਪਾਂ ਸਾਰੇ ਜਾਣੇ। ਬਲੂੰਗੇ ਨੂੰ ਦੁੱਧ ਪਿਆਉਣੇ ਨਾ ਨਾਲੇ।